ਜਲਾਲਾਬਾਦ ਦੇ ਗਲੀ ਭਾਈ ਸੰਤ ਸਿੰਘ ਵਾਲੀ ਵਿਖੇ ਤੜਕਸਾਰ 6:30 ਵਜੇ ਦੇ ਕਰੀਬ ਚੋਰਾਂ ਨੇ ਮੋਬਾਈਲ ਦੀ ਦੁਕਾਨ ਤੇ ਕੀਤੀ ਚੋਰੀ, ਘਟਨਾ cctv 'ਚ ਹੋਈ ਕੈਦ। ਜਾਣਕਾਰੀ ਮੁਤਾਬਕ ਅੱਜ ਬੁੱਧਵਾਰ ਤੜਕੇ 6:30 ਵਜੇ ਦੇ ਕਰੀਬ ਜਲਾਲਾਬਾਦ ਦੇ ਗਲੀ ਭਾਈ ਸੰਤ ਸਿੰਘ ਵਾਲਾ ਵਿਖੇ ਚੋਰਾਂ ਦੇ ਵੱਲੋਂ ਮੋਬਾਈਲ ਦੀ ਦੁਕਾਨ ਤੇ ਚੋਰੀ ਕੀਤੀ ਗਈ ਹੈ। ਦੱਸ ਦਈਏ ਕਿ ਤੜਕੇ 6:30 ਵਜੇ ਦੇ ਕਰੀਬ ਇੱਕ ਮੋਟਰਸਾਈਕਲ ਤੇ ਦੋ ਲੋਕ ਸਵਾਰ ਹੋ ਕੇ ਆਉਂਦੇ ਹਨ ਅਤੇ ਦੁਕਾਨ ਦੇ ਤਾਲੇ ਨੂੰ ਸਰੀਏ ਦੀ ਮਦਦ ਦੇ ਨਾਲ ਤੋੜ ਦਿੰਦੇ ਨੇ। ਉਸ ਤੋਂ ਬਾਅਦ ਦੁਕਾਨ ਦਾ ਸ਼ੀਸ਼ਾ ਤੋੜ ਅੰਦਰ ਦਾਖਲ ਹੋ ਉਹਨਾਂ ਦੇ ਵੱਲੋਂ ਦੁਕਾਨ ਦੇ ਵਿੱਚ 10 ਨਵੇਂ ਮੋਬਾਈਲ ਅਤੇ ਕੁਝ ਰਿਪੇਅਰ ਕਰਨ ਵਾਲੇ ਮੋਬਾਈਲ ਚੋਰੀ ਕਰ ਲਏ ਗਏ ਨੇ। ਦੁਕਾਨਦਾਰ ਨੇ ਦੱਸਿਆ ਹੈ ਕਿ ਉਸ ਦਾ ਕਰੀਬ 2.5 ਲੱਖ ਰੁਪਏ ਦਾ ਨੁਕਸਾਨ ਹੋਇਆ ਹੈ। ਦੱਸ ਦਈਏ ਕਿ ਇਸ ਘਟਨਾ ਨੂੰ ਉਸ ਵੇਲੇ ਅੰਜਾਮ ਦਿੱਤਾ ਗਿਆ ਹੈ ਜਦ ਆਮ ਤੌਰ ਤੇ ਲੋਕ ਤੜਕਸਾਰ ਉੱਠ ਕੇ ਬਾਜ਼ਾਰਾਂ ਦੇ ਵਿੱਚ ਜਾਂ ਗਲੀਆਂ ਦੇ ਵਿੱਚ ਨਿਕਲ ਆਉਂਦੇ ਨੇ। ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹਨ ਕਿ ਉਹਨਾਂ ਦੇ ਵੱਲੋਂ ਇਸ ਦੁਕਾਨ ਦਾ ਤਾਲਾ ਤੋੜਨ ਤੇ 20 ਤੋਂ 25 ਮਿੰਟ ਦਾ ਸਮਾਂ ਲਾਇਆ ਗਿਆ ਅਤੇ ਬੇਖੌਫ ਹੋ ਕੇ ਇਸ ਚੋਰੀ ਨੂੰ ਅੰਜਾਮ ਦਿੱਤਾ ਗਿਆ ਹੈ। ਫਿਲਹਾਲ ਦੁਕਾਨਦਾਰ ਦਾ ਕਹਿਣਾ ਹੈ ਕਿ ਉਸ ਦੇ ਵੱਲੋਂ ਪੁਲਿਸ ਨੂੰ ਇਸ ਦੀ ਸੂਚਨਾ ਦੇ ਦਿੱਤੀ ਗਈ ਹੈ। ਕੀ ਮਸਲਾ ਹੈ ਜੀ?
ਇਹ ਜੀ ਅੱਜ ਸਵੇਰੇ ਮੈਨੂੰ ਫੋਨ ਆਇਆ ਜੀ 9:30 ਵਜੇ ਜੀ, ਨਾਲ ਗੁਆਂਢੀਆਂ ਦਾ ਤੁਹਾਡਾ ਸ਼ਟਰ ਟੁੱਟਿਆ ਹੋਇਆ ਹੈ ਤੇ ਸ਼ੀਸ਼ਾ ਬਾਹਰ ਖਿਲਰਿਆ ਹੋਇਆ ਸੀਗਾ, ਤੇ ਕਹਿੰਦੇ ਵੀ ਆਏ ਸੀ, ਭੱਜ ਆਏ ਆ ਜਲਦੀ ਜਲਦੀ ਜੀ, ਦੇਖਿਆ ਤੇ ਸ਼ਟਰ ਟੁੱਟਿਆ ਹੋਇਆ ਸੀਗਾ, ਸ਼ੀਸ਼ਾ ਟੁੱਟਿਆ ਹੋਇਆ ਸਾਰਾ, ਤੇ ਚੋਰੀ ਹੋਈ ਹੈ ਜੀ ਆਪਣੇ ਦੁਕਾਨ ਤੇ। ਸਵੇਰੇ 6:30 ਵਜੇ ਦਾ ਵਾਕਿਆ ਹੋਇਆ ਜੀ ਇਹ। ਔਰ
ਕਿੰਨੇ ਕੁ ਪੈਸੇ ਦੀ ਚੋਰੀ ਹੋਈ ਹੈ?
ਪੈਸੇ ਦਾ ਮਤਲਬ ਨਹੀਂ ਸੀ, ਨੁਕਸਾਨ ਮੋਬਾਈਲਾਂ ਦਾ ਹੈਗਾ ਜੀ। ਮੋਬਾਈਲ ਨਵੇਂ ਤੇ ਪੁਰਾਣੇ ਔਰ ਜਿਹੜੇ ਰਿਪੇਅਰ ਹੋਣੇ ਗਾਹਕਾਂ ਦੇ ਆਏ ਹੋਏ ਸੀ, ਉਹ ਲੈ ਗਏ ਹੋਏ ਆ ਚੱਕ ਕੇ। ਨਗਦੀ ਦਾ ਤਾਂ ਨਹੀਂ ਕੋਈ ਨੁਕਸਾਨ ਹੈਗਾ ਜੀ, ਨਗਦੀ ਤਾਂ ਆਲਮੋਸਟ ਮਤਲਬ ਨਾਲ ਲੈ ਕੇ ਚੱਲ ਗਏ ਸੀਗੇ ਜੋ ਵੱਟੀ ਸੀਗੀ, ਔਰ ਮੋਬਾਈਲਾਂ ਦਾ ਨੁਕਸਾਨ ਹੈਗਾ ਜੀ।
ਕਿੰਨੇ ਕੁ ਦੇ ਮੋਬਾਈਲ ਸੀ?
ਹਿਸਾਬ ਅਪਰੋਕਸੀਮੇਟ ਲਾਈਏ 2 ਲੱਖ ਤੋਂ ਲੈ ਕੇ 2.5 ਲੱਖ ਦੇ ਵਿੱਚ ਵਿੱਚ ਸਾਰਾ ਨੁਕਸਾਨ ਹੋਏਗਾ ਜੀ।
10 ਮੋਬਾਈਲ ਸੀ, ਕਿੰਨੇ ਮੋਬਾਈਲ ਸੀ?
10 ਕੁ ਤਾਂ ਨਵੇਂ ਮੋਬਾਈਲ ਸੀਗੇ ਜੀ, ਔਰ ਪੁਰਾਣੇ ਮੋਬਾਈਲ ਜਿਵੇਂ ਕੁਛ ਸੈਕਿੰਡ ਹੈਂਡ 4-5 ਮੋਬਾਈਲ ਸੀ, ਔਰ ਗਾਹਕਾਂ ਦੇ ਫੋਨ ਜਿਵੇਂ ਆਏ ਹੋਏ ਸੀ ਜਿਹੜੇ ਰਿਪੇਅਰ ਹੋਣੇ, ਕੁਛ ਇੱਕ ਦੋ ਫੋਨ ਠੀਕ ਕਰਕੇ ਵੀ ਰੱਖੇ ਹੋਏ ਸੀਗੇ, ਉਹ ਵੀ ਚਲੇ ਗਏ, ਔਰ ਇੱਕ ਦੋ ਕੁਛ ਜੇ ਫੋਨ ਰਿਪੇਅਰ ਹੋਣੇ ਸੀਗੇ ਨਾਲ, ਉਹ ਵੀ ਲੈ ਗਏ ਜੀ। 2 ਲੱਖ ਤੋਂ ਉੱਪਰ ਉੱਪਰ ਦਾ ਨੁਕਸਾਨ ਜਿਹੜਾ ਕੁੱਲ ਮਿਲਾ ਕੇ ਹੋ ਗਿਆ ਜੀ।
ਤੁਸੀਂ ਇਹਦੀ ਸੂਚਨਾ ਦਿੱਤੀ ਪੁਲਿਸ ਨੂੰ?
ਹਾਂਜੀ, ਪੁਲਿਸ ਮੁਲਾਜ਼ਮਾਂ ਨੂੰ ਸੂਚਨਾ ਦਿੱਤੀ ਸੀ, ਆਏ ਨੇ ਜੀ ਪੁਲਿਸ ਮੁਲਾਜ਼ਮ ਵੀ, ਮੌਕੇ ਦੀਆਂ ਫੋਟੋਆਂ ਵਗੈਰਾ ਕਰਕੇ ਲੈ ਗਏ ਹੋਏ ਨੇ। ਹੁਣ ਇਸ ਤੋਂ ਬਾਅਦ ਅੱਗੇ ਜਾ ਕੇ ਦਰਖਾਸਤ ਦਿੰਦੇ ਆ ਤੇ ਉਸ ਤੋਂ ਬਾਅਦ ਅਗਲੀ ਕਾਰਵਾਈ ਦੇਖੋ ਪੁਲਿਸ ਮੁਲਾਜ਼ਮ ਜੋ ਕਰਦੇ ਨੇ ਜੀ। ਹਾਂਜੀ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਜੀ ਅਮਨਿੰਦਰ ਸਿੰਘ। ਹਾਂਜੀ।
ਚੋਰਾਂ ਦੇ ਹੌਸਲੇ ਬਹੁਤ ਜ਼ਿਆਦਾ ਵੱਧ ਚੁੱਕੇ ਨੇ। ਅੱਜ ਤੁਸੀਂ ਵੇਖ ਰਹੇ ਹੋ ਜੋ ਚਿੱਟੇ ਦਿਨ ਸਵੇਰੇ 6:30 ਵਜੇ ਆਏ ਨੇ, ਸ਼ਟਰ ਭੰਨਦੇ ਰਹੇ ਨੇ, ਅੱਧਾ ਘੰਟਾ ਤਕਰੀਬਨ ਉਹ ਲੱਗੇ ਰਹੇ ਨੇ, ਸ਼ਟਰ ਉਹਨਾਂ ਕੋਲ ਨਹੀਂ ਖੁੱਲਿਆ।
ਉਸ ਤੋਂ ਬਾਅਦ ਉਹ ਸ਼ਟਰ ਖੋਲ੍ਹ ਕੇ ਉਹਨਾਂ ਨੇ ਫਿਰ ਸ਼ੀਸ਼ਾ ਵੀ ਤੋੜਿਆ, ਸ਼ੀਸ਼ਾ ਤੋੜ ਕੇ ਅੰਦਰ ਗਏ ਆ। ਤਕਰੀਬਨ 10 ਨਵੇਂ ਫੋਨ, ਕੁਝ ਸੈਕਿੰਡ ਹੈਂਡ ਫੋਨ, ਕੁਝ ਰਿਪੇਅਰ ਕੀਤੇ ਫੋਨ ਉਹ ਚੱਕ ਕੇ ਲੈ ਗਏ ਆ। ਪੁਲਿਸ ਬਿਲਕੁਲ ਸੁੱਤੀ ਪਈ ਆ, ਪ੍ਰਸ਼ਾਸਨ ਬਿਲਕੁਲ ਸੁੱਤਾ ਪਿਆ। ਅਸੀਂ ਤਾਂ ਮੰਗ ਪੁਲਿਸ ਅੱਗੇ ਇਹੀ ਕਰਨੇ ਆ ਕਿ ਅੱਗੇ ਵੀ ਜਲਾਲਾਬਾਦ 'ਚ ਚੋਰੀ ਦਾ ਵਾਰਦਾਤਾਂ ਬਹੁਤ ਜ਼ਿਆਦਾ ਹੋ ਰਹੀਆਂ ਨੇ ਔਰ ਅੱਜ ਦਿਨੇ ਤੁਹਾਨੂੰ ਪਤਾ ਹੀ ਹੈ, ਵੇਖ ਰਹੇ ਹੋ ਤੁਸੀਂ ਆਪ ਹੀ ਕਿ ਕਿੰਨੀ ਵੱਡੀ ਵਾਰਦਾਤ ਹੈ। ਪੁਲਿਸ ਨੂੰ ਚਾਹੀਦਾ ਇਹਦੇ ਤੇ ਵੱਧ ਤੋਂ ਵੱਧ ਚੰਗੀ ਕਾਰਵਾਈ ਕੀਤੀ ਜਾਵੇ ਔਰ ਜੋ ਬਣਦਾ ਇਨਸਾਫ ਇਹਨਾਂ ਨੂੰ ਦਵਾਇਆ ਜਾਵੇ।